ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਣਮੱਤੇ ਨਗਰ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਆ ਤੇ ਸਰਾਂਵਾਲੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਨੇੜੇ ਸ਼ਹਿਜ਼ਾਦੀ ਰਹਿ ਗਿਆ, ਕਲਾਸ ਨੇੜੇ ਰਹਿ ਗਿਆ, ਕੱਬਰ ਵੱਛਾ ਨੇੜੇ ਰਹਿ ਗਿਆ, ਕੱਲ ਖੁਰਦ ਨੇੜੇ ਰਹਿ ਗਿਆ, ਭਾਈ ਕਾ ਵਾੜਾ ਨੇੜੇ ਰਹਿ ਗਿਆ ਇਹ ਪਿੰਡ ਦੇ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਗੁਰਚਰਨ ਸਿੰਘ ਫੌਜੀ ਬਾਈ ਦੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਘਰ ਦੀ ਮੱਝ ਇੱਕ ਤੋਕੜ ਵੇਚਣੀ ਆ ਬਾਈ ਨੇ, ਕਿੰਨੇ ਚਿਰ ਦੀ ਸੂਈ ਆ, ਕੀ ਡਿਟੇਲ ਆ, ਉਹ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਚੜ੍ਹਦੀ ਕਲਾ।
ਠੀਕ ਆ ਬਾਈ। ਫਿਰ ਮੈਂ ਵੇਚਣੀ ਹੈ, ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਹਾਂਜੀ। ਦੁੱਧ ਹੈਗਾ ਸੱਤ ਕਿਲੋ।
ਸੱਤ ਕਿਲੋ। ਮਿਲਦੀ ਦੋਵੇਂ ਟਾਈਮ ਹੀ ਆ ਬਾਈ?
ਦੋਵੇਂ ਟਾਈਮ ਪਹਾੜੇ ਤੇ।
ਪਹਾੜੇ ਤੇ ਮਿਲਦੀ। ਚਵਾਈ ਚਵਾਈ ਕਿਵੇਂ ਆ ਬਾਈ?
ਜਮਾ ਓਕੇ ਆ।
ਠੀਕ ਆ ਬਾਈ। ਤਾਜੀ ਦੁੱਧ ਕਿੰਨਾ ਕੁ ਦੇਗੀ ਸੀ ਬਾਈ?
ਤਾਜ਼ੀ ਬਾਰਾਂ ਕਿਲੋ।
ਠੀਕ ਆ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਇਹਨੂੰ ਹੋ ਗਏ ਚਾਰ ਸਾਢੇ ਚਾਰ ਮਹੀਨੇ।
ਤੇ ਬੱਚਾ ਇਹਦਾ ਬਾਈ?
ਬੱਚਾ ਹੈ ਨਹੀਂਗਾ।
ਠੀਕ ਆ। ਮੈਂ ਤੇ ਬਣੀ ਬੁਣੀ ਕੋਈ ਬਾਈ?
ਨਹੀਂ ਬਣੀ, ਨਹੀਂ।
ਹਜੇ ਬਣੀ ਨਹੀਂ।
ਨਹੀਂ, ਆਪਾਂ ਝੂਠ ਨਹੀਂ ਮਾਰਦੇ।
ਨਹੀਂ ਨਹੀਂ ਠੀਕ ਆ ਬਾਈ। ਤੇ ਹੁਣ ਜੇ ਕੋਈ ਲੈ ਜਾਵੇ ਭਰਾ ਦੇ ਦੁੱਧ ਹੋਰ ਵੀ ਵਾਧੂਗੀ ਕਿ ਨਹੀਂ?
ਹਾਂ, ਖੁਰਾਕ ਨਾ ਵਾਧੂਗੀ।
ਠੀਕ ਆ ਬਾਈ।
ਦੁੱਧ ਅੱਠ ਕਿਲੋ ਆਰਾਮ ਨਾਲ ਹੀ ਦੇਊਗੀ।
ਠੀਕ ਆ। ਤੇ ਬਾਈ ਪੋਲੀ ਆ ਚੋਣ ਚਾਣ ਨੂੰ ਬਾਈ?
ਪੋਲੀ ਪੋਲੀ ਵਧੀਆ।
ਠੀਕ ਆ। ਰੇਟ ਬਾਈ ਕੀ ਰਹੂਗਾ ਯਾਰ?
ਰੇਟ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ ਆ, ਮਾਨਤਾਨ ਹੋ ਜੂ ਇਹਦੇ ਵਿੱਚ ਬਾਈ?
ਹੋ ਜੂ, ਹੋ ਜੂ।
ਠੀਕ ਹੈ। ਕੱਢਿਓ ਬਾਹਰ ਬਾਈ, ਤੋਰਿਓ ਮਾੜਾ ਜਿਹਾ। ਲੈ ਮਿੱਤਰੋ, ਜੇ ਅੱਜ ਆਪਾਂ ਸੱਜਰ ਮੈਂ ਅੱਠ ਨੌ ਕਿਲੋ ਵਾਲੀ ਜਾਂ ਦਸ ਕਿਲੋ ਵਾਲੀ ਲੈਣੇ ਆ ਤਾਂ ਪੈਂਹਠ ਹਜ਼ਾਰ ਸੱਤਰ ਦੇ ਘਰਾਂ 'ਚ ਪਝੱਤਰ ਦੇ ਤਾਂ ਆਉਂਦੀ ਆਉਂਦੀ ਆ ਮਾੜੀ ਤੋਂ ਮਾੜੀ, ਪਰ ਇਹ ਮੈਂ ਦਾ ਰੇਟ ਹੀ ਪਚਵੰਜਾ ਹਜ਼ਾਰ ਆ, ਵਿੱਚੋਂ ਮਾਨਤਾਨ ਵੀ ਬਾਈਆਂ ਦਾ ਵੀ ਕਰ ਦਿਆਂਗੇ। ਤੇ ਬਾਈ ਸੱਤ ਅੱਠ ਸੱਤ ਕਿਲੋ ਦੁੱਧ ਤਿਆਰ ਆ, ਲੇਵੇ ਭਾਂਡੇ ਵਾਲੀ ਮੈਂ ਆ, ਬਾਰਾਂ ਕਿਲੋ ਦੁੱਧ ਇਹਨੇ ਤਾਜੀ ਨੇ ਦਿੱਤਾ ਹੋਇਆ। ਬਾਈ ਸੂਆ ਕਿੰਨਵਾ ਇਹ?
ਤੀਜਾ।
ਤੀਜਾ ਤੀਜਾ ਸੂਆ ਮੈਂ ਆ, ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ ਹੀ। ਥਣ ਲੇਵੇ ਦੀ ਕੁਆਲਿਟੀ ਚੰਗੀ ਆ। ਤੇ ਬਾਕੀ ਬਈ ਇੱਕ ਗੱਲ ਹੋਰ ਆ, ਲਿਬਾਸ ਲਬੂਸ ਮੈਂ ਦਾ ਬਹੁਤ ਜ਼ਬਰਦਸਤ ਆ। ਮੇਰਾ ਮਨ ਕਹਿੰਦਾ ਵੀ ਜਦੋਂ ਤਿਆਰੀ ਕਰਦੀ ਹੋਊਗੀ ਤਾਂ ਚੰਗਾ ਲੇਵਾ ਮੈਂ ਬਣਾਉਂਦੀ ਹੋਊਗੀ, ਕਿਉਂਕਿ ਮੈਂ ਦੀ ਕੁਆਲਿਟੀ ਦੱਸਦੀ ਆ ਮਿੱਤਰੋ। ਤੇ ਬਾਕੀ ਬਈ ਕੋਈ ਸੌਦਾ ਮਾੜਾ ਵੀ ਨਹੀਂ, ਜੇ ਆਪਾਂ ਇਹਨੂੰ ਲੈ ਲੈਂਦੇ ਅੱਜ, ਇਹਨੂੰ ਚੈੱਕ ਪਾਸ ਕਰਾਉਣੇ ਆ ਗੱਬਣ ਦੋਵਾਂ ਮਹੀਨਿਆਂ ਨੂੰ ਤੇ ਤਿੰਨਾਂ ਨੂੰ ਚੈੱਕ ਕਰਾ ਕੇ ਦੁੱਧ ਛੇ ਸੱਤ ਕਿਲੋ ਰੱਖਿਆ, ਜੇ ਦੁੱਧ ਪੀਆ ਜਾਂਦਾ ਟੌਰਾਂ ਦੇ ਨਾਲ ਤੇ ਸੱਠ ਹਜ਼ਾਰ ਦੀ ਮੈਂ ਫਿਰ ਵੀ ਚੈੱਕ ਪਾਸ ਹੋ ਕੇ ਆ। ਇਹਦੇ ਵਿੱਚ ਘਾਟਾ ਇੱਕ ਰੁਪਈਏ ਦਾ ਵੀ ਨਹੀਂ। ਗੱਲਬਾਤ ਲਈ ਨੰਬਰ ਬਾਈ, ਨੰਬਰ ਦਈ ਗੁਰਚਰਨ ਬਾਈ। ਅੱਛਾ, ਗਾਂ ਵੀ ਨਾਲ ਬਾਈ?
ਗਾਂ ਵੀ ਇੱਕ।
ਕਿਹੜੀ ਆ ਗਾਂ ਬਾਈ?
ਆ ਸਾਹਮਣੇ ਖੜੀ ਜਿਹੜੀ।
ਆ ਡੱਬੀ।
ਹੂੰ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਸੱਤ ਕਿਲੋ ਹੀ ਇਹ ਥੱਲੇ।
ਸੱਤ ਕਿਲੋ। ਤੇ ਬਣੀ ਬੁਣੀ ਕੋਈ ਬਾਈ?
ਨਹੀਂ, ਇਹ ਤਾਂ ਤਾਜ਼ੀ ਸੂਈ ਸੀ ਯਾਰ, ਵੱਛੀ ਮਰ ਗਈ ਇਹਦੀ।
ਅੱਛਾ, ਇਹ ਵੱਛੀ ਮਰ ਗਈ ਇਹਦੀ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਡੇਢ ਕੁ ਮਹੀਨਾ ਦੋ ਹੋਏ ਆ।
ਠੀਕ ਆ ਬਾਈ। ਤੇ ਰੇਟ ਇਹਦਾ ਬਾਈ?
ਰੇਟ ਇਹਦਾ ਬਾਈ ਹਜ਼ਾਰ ਰੁਪਏ।
ਬਾਈ ਹਜ਼ਾਰ ਰੁਪਇਆ। ਠੀਕ ਆ ਬਾਈ। ਲੈ ਵੀ ਮਿੱਤਰੋ, ਗਾਂ ਦਾ ਰੇਟ ਤੋਰ ਦਿਓ ਮਾੜੀ ਜੀ ਗਾਂ ਨੂੰ ਫਿਰ। ਗਾਂ ਦਾ ਰੇਟ ਬਾਈ ਹਜ਼ਾਰ ਰੁਪਇਆ ਵਾ ਸਾਰਾ ਮਿੱਤਰੋ। ਤੇ ਚਾ ਤਿੰਨਾਂ ਢਾਈਆਂ ਤਿੰਨਾਂ ਮਹੀਨਿਆਂ ਦੀ ਸੂਈ ਬਾਈਆਂ ਦਾ ਬਈ ਬੱਚਾ ਇਹਦਾ ਹੈ ਨਹੀਂਗਾ, ਉਹ ਬੱਚਾ ਸੀਗਾ ਚਲਾਣੇ ਪਾ ਗਿਆ। ਬਾਈ ਦੁੱਧ ਫਿਰ ਕਿਵੇਂ, ਕੀ ਗੱਲ ਥੋੜਾ ਦਿੰਦੀ ਜਿਵੇਂ ਤਾਜੀ ਆ ਹਨਾ?
ਇੱਕ ਤਾਂ ਗਰਮੀ ਬਾਹਲੀ ਹੈ, ਇੱਕ ਇੰਨੇ ਗਰਮੀ 'ਚ ਪਸ਼ੂ।
ਹਾਂ, ਇੱਕ ਗਰਮੀ ਆ। ਹਾਂ, ਉਂਝ ਵੀ ਦਸ ਗਿਆਰਾਂ ਕਿਲੋ ਹੀ ਦੇਣਾ ਸੀ ਇਹਨੇ।
ਹਾਂ,
ਹੂੰ, ਲਿੱਸੀ ਵੀ ਆ ਥੋੜੀ ਜੀ ਹਨਾ।
ਥੋੜ੍ਹੀ ਜਿਹੀ ਲਿੱਸੀ ਆ। ਹਾਂ, ਬਾਕੀ ਪਸ਼ੂ ਕਰਦੇ ਕਰ ਦਿਆਂਗੇ।
ਬਾਈ ਹਜ਼ਾਰ ਚ ਮਾਨਤਾਨ ਕਰ ਦਿਆਂਗੇ। ਠੀਕ ਹੈ, ਲੈ ਮਿੱਤਰੋ ਮਾਨਤਾਨ ਹੋ ਜਾਊਗਾ ਗਾਂ ਦਾ ਬਾਈ ਹਜ਼ਾਰ ਦੇ ਵਿੱਚੋਂ। ਤੇ ਮੂੰਹ ਇਹਦਾ ਵਿਖਾ ਦੀ ਪੁੱਤ ਇੱਕ ਵਾਰੀ ਚੰਗੀ ਤਰ੍ਹਾਂ, ਫੇਸ ਕੁਆਲਿਟੀ ਆ ਜਿਹੜੀ ਕੋਲੋਂ ਵਿਖਾ ਦੇ। ਮਤਲਬ ਕਈ ਵਾਰੀ ਮੈਂ ਤਾਂ ਦੂਰ ਖੜਾ, ਉਨੀ ਇੱਕ ਹੀ ਅਗਲੇ ਭਰਾ ਨੂੰ ਪਤਾ ਲੱਗ ਜਾਊਗਾ, ਕਿਉਂਕਿ ਮੇਰੇ ਤੋਂ ਗਾਂ ਥੋੜੀ ਜਿਹੀ ਦੂਰ ਆ ਬਾਈ, ਇਸ ਕਰਕੇ ਤੁਸੀਂ ਆਪ ਵੀ ਵੇਖ ਲਓ ਜੋ ਚੀਜ਼ ਆ ਉਹ ਮੈਂ ਵਿਖਾ ਦਿੱਤੀ ਆ। ਵੈਸੇ ਮੈਨੂੰ ਮਤਲਬ ਇੱਕ ਪਾਸਾ ਕਰੜਾ ਜਿਹਾ ਲੱਗਦਾ ਥੋੜਾ ਜਿਹਾ ਗੱਲਬਾਤ ਲਈ ਬਾਈ, ਜਿਵੇਂ ਮੂੰਹ ਥੋੜਾ ਜਿਹਾ ਹੈਗਾ ਫਲਡ ਹਨਾ, ਜਮਾਂਦਰੂ ਜਿਹਾ।
ਉਹ ਜਮਾਂਦਰੂ ਹੀ ਹੈ।
ਠੀਕ ਹੈ ਬਾਈ, ਤੇ ਬਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਮੈਂ ਦਾ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਈ ਨੰਬਰ ਦਈ ਕਰਾਂ।
ਚੁਰਾਨਵੇਂ ਇੱਕ ਪਝੱਤਰ ਵੀਹ ਦੋ ਅੱਸੀ।
ਚੁਰਾਨਵੇਂ ਇੱਕ ਪਝੱਤਰ ਵੀਹ ਦੋ ਅੱਸੀ, ਚੁਰਾਨਵੇਂ ਇੱਕ ਪਝੱਤਰ ਵੀਹ ਦੋ ਅੱਸੀ, ਚੁਰਾਨਵੇਂ ਇੱਕ ਪਝੱਤਰ ਵੀਹ ਦੋ ਅੱਸੀ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਸਰਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।